ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕਾਕਾ ਕੰਬੋਜ ਹੋਰਾਂ ਨਾਲ ਗੱਲ ਕਰਦੇ ਹਾਂ। BJP ਦੇ ਆਗੂ ਹੈਗੇ ਨੇ, ਜੋ ਪਿਛਲੇ ਦਿਨੀ ਮੰਡੀ ਅਰਨੀ ਵਾਲੇ ਦੇ ਵਿੱਚ ਹੋਇਆ ਤੇ ਉਸ ਦੇ ਬਾਰੇ ਜਾਣਾਂਗੇ। ਤੁਸੀਂ ਅੱਜ ਗਵਰਨਰ ਸਾਹਿਬ ਕੋਲ ਪਹੁੰਚੇ ਹੋ, ਜਿਹੜਾ ਮੈਟਰ ਪਿਛਲੇ
ਔਰ ਅਸੀਂ ਇਹ ਮਾਰਕੀਟ ਕਮੇਟੀ ਅਰਨੀ ਵਾਲਾ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਵਿੱਚ ਪੈਂਦੀ ਹੈ ਔਰ ਉੱਥੋਂ ਦੇ ਗੌਰਵ ਮੋਂਗਾ ਜੀ ਉੱਥੋਂ ਦੇ ਕਰਮਚਾਰੀ ਨੇ ਸਰਕਾਰੀ। ਇਹਨਾਂ ਦੇ ਮੌਜੂਦਾ ਜਿਹੜੇ ਪੰਜਾਬ ਸਰਕਾਰ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਕੁਲਦੀਪ, ਉਹਨਾਂ ਨੇ ਇਹਨਾਂ ਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਡੰਡਿਆਂ ਦੇ ਨਾਲ ਬੜੀ ਬੁਰੀ ਤਰ੍ਹਾਂ ਪੁਲਿਸ ਨੇ, ਫ਼ਾਜ਼ਿਲਕਾ ਪੁਲਿਸ ਨੇ FIR ਦਰਜ ਕਰਤੀ, ਲੇਕਿਨ FIR ਦਰਜ ਕਰਨ ਤੋਂ ਬਾਅਦ ਉਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ। ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲੇ ਹਾਂ ਔਰ ਅਸੀਂ ਰਿਕੁਐਸਟ ਕੀਤੀ, ਇਹਨਾਂ ਨੇ ਆਪਦਾ ਸਾਰਾ ਦੁੱਖੜਾ ਦੱਸਿਆ ਔਰ ਗਵਰਨਰ ਸਾਹਿਬ ਨੇ ਸਾਨੂੰ ਯਕੀਨ ਦਿਵਾਇਆ ਕਿ ਬੜੀ ਜਲਦੀ ਇਸ ਮੁੱਦੇ ਤੇ ਕਾਰਵਾਈ ਹੋਏਗੀ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਹੈ, ਇਹ ਛੇਤੀ ਤੋਂ ਛੇਤੀ ਪੰਜਾਬ ਸਰਕਾਰ ਨੂੰ ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ, ਇਸ ਨੂੰ ਕੋਈ ਧਰਨਾ ਨਹੀਂ ਲਾਉਣਾ ਚਾਹੀਦਾ। ਪਰ ਜਦੋਂ ਕਿਸੇ ਨੂੰ ਮਜਬੂਰ ਕੀਤਾ ਜਾਂਦਾ ਹੈ, ਜਦੋਂ ਕਿਸੇ ਤੇ ਬਿਲਕੁਲ ਨਜਾਇਜ਼ ਕੀਤੀ ਜਾਂਦੀ, ਉਹ ਵਿਚਾਰਾ ਕਰੇ ਕੀ? ਨੀਚੇ ਜੇ ਗਰਾਊਂਡ ਰਿਪੋਰਟ ਤੇ ਜਿਹੜੇ ਬਹੁਤ ਮਾੜੇ ਹਾਲਾਤ ਨੇ, ਜੇ ਤੁਸੀਂ ਇਕੱਲੇ ਪੋਸਟਰ ਔਰ ਇਕੱਲੀ ਐਡ ਇਹਨਾਂ ਦੀ ਦੇਖੋਗੇ ਤਾਂ ਬਹੁਤ ਵਧੀਆ ਹੈ, ਪਰ ਜਿਹੜੇ ਗਰਾਊਂਡ ਰਿਪੋਰਟ ਤੇ ਜਿਹੜੀ ਹੈ ਉਹ ਬਹੁਤ ਬੁਰੇ ਹਾਲਾਤ ਨੇ।
ਹੈਗਾ ਕਿ ਤੁਹਾਨੂੰ ਬੋਲੀ ਰੁਕਾਉਣ ਲਈ ਕਿਹਾ ਗਿਆ ਸੀ, ਤੁਸੀਂ ਬੋਲੀ ਕਿਉਂ ਕਰਾਈ? ਸਰ, ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ, ਅਸੀਂ ਬੋਲੀ ਕਰਵਾਉਣੀ ਹੈ। ਸਾਨੂੰ ਗਵਰਨਮੈਂਟ ਨੇ ਹਦਾਇਤ ਐਸੇ ਚੀਜ਼ ਦੀ ਅਸੀਂ ਤਨਖਾਹ ਲੈ ਰਹੇ ਹਾਂ। ਅਸੀਂ ਜ਼ਿਮੀਂਦਾਰਾਂ ਨੂੰ ਕਿਵੇਂ ਤੰਗ ਕਰਨਾ? ਅਸੀਂ ਨਾ ਅਸੀਂ ਕਿਸੇ ਜ਼ਿਮੀਂਦਾਰ ਨੂੰ ਤੰਗ ਕਰਨਾ, ਨਾ ਅਸੀਂ ਕਿਸੇ ਆੜ੍ਹਤੀ ਨੂੰ ਤੰਗ ਕਰਨਾ। ਅਸੀਂ ਆਪਣੀ ਡਿਊਟੀ ਕਰਨੀ ਹੈ, ਲੇਕਿਨ ਉਹ ਡਿਊਟੀ ਤੋਂ ਸਾਨੂੰ ਰੋਕ ਰਹੇ।
ਕਿਉਂ ਰਿਹਾ ਸੀ ਕਾਰਨ?
ਉਹਦੇ 'ਚ ਬੜੀਆਂ ਵੱਡੀਆਂ ਧਾਂਦਲੀਆਂ ਨੇ ਕਿ ਆੜ੍ਹਤੀਆਂ ਦਾ ਜਿਹੜਾ ਕੰਮ ਰੋਕਿਆ ਜਾਏਗਾ, ਉਹ ਆ ਕੇ ਉਹਨਾਂ ਨਾਲ ਕੁਝ ਮੁਕਾਣਗੇ, ਕੁਝ ਦੇਣਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦਾ ਕੰਮ ਸ਼ੁਰੂ ਕੀਤਾ ਜਾਏਗਾ। ਮੇਨ ਗੱਲ ਤਾਂ ਹੈ, ਸਭ ਰੋਲਾ ਤਾਂ ਤੁਸੀਂ ਸਮਝਦੇ।